ਆਓ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ।
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਨੇ ਸਾਨੂੰ ਸੋਚਣ ਵਾਸਤੇ ਮਜਬੂਰ ਕਰਤਾ ਤੇ ਪੁਰਾਣੇ ਜੋ ਅੱਤਵਾਦੀਆਂ ਦੇ ਦੌਰ ਦੀ ਯਾਦ ਚੇਤੇ ਕਰਾਤੀ ਹੈ। ਸ਼ੁਭਦੀਪ ਸਿੰਘ Sidhu, ਜੋ ਇੰਜੀਨੀਅਰਿੰਗ ਦੇ ਗ੍ਰੈਜੂਏਟ ਸੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ, ਇੱਕ ਮਸ਼ਹੂਰ ਸਿੰਗਰ ਸੀ ਔਰ ਸਿੱਧੂ ਮੂਸੇ ਵਾਲੇ ਦੇ ਨਾਂ ਨਾਲ ਜਾਣੇ ਜਾਂਦੇ ਸੀ, ਉਹਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਹ ਇੱਕ ਦਿਨ ਦਿਹਾੜੇ ਕੀਤੀ ਗਈ ਵਾਰਦਾਤ ਹੈ, ਜੋ ਪੂਰੀ ਇਨਫੋਰਮੇਸ਼ਨ ਨਾਲ ਸੇਧ ਲਾ ਕੇ ਕੀਤੀ ਗਈ ਹੈ, ਪੂਰੀ ਪਲੈਨਿੰਗ ਨਾਲ ਕੀਤੀ ਗਈ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਨੂੰ ਧਮਕੀਆਂ ਮਿਲਦੀਆਂ ਸੀ ਪਹਿਲਾਂ ਵੀ ਔਰ ਉਹਨਾਂ ਨੂੰ ਸਿਕਿਉਰਿਟੀ ਵੀ ਮਿਲੀ ਹੋਈ ਸੀ, ਪਰ ਉਹ ਧਮਕੀਆਂ ਸ਼ਾਇਦ ਉਹਨਾਂ ਨੇ ਇੰਨੀਆਂ ਕੋਈ ਖਤਰਨਾਕ ਨਹੀਂ ਸਮਝੀਆਂ ਔਰ ਆਮ ਤੌਰ 'ਤੇ ਉਹ ਬਿਨਾਂ ਸਿਕਿਉਰਿਟੀ ਤੋਂ ਤੁਰੇ ਫਿਰਦੇ ਵੇਖੇ ਗਏ। ਇਸ ਵਾਰ ਵੀ ਉਹ ਬਿਨਾਂ ਸਿਕਿਉਰਿਟੀ ਤੋਂ ਸੀ। ਸਿੱਧੂ ਮੂਸੇਵਾਲੇ ਵਾਲੇ ਬਾਰੇ ਜੇ ਆਪਾਂ ਸੋਚੀਏ, ਇੱਕ ਯੰਗ ਮੁੰਡਾ ਅਠਾਈ ਸਾਲ ਦਾ, ਜੋ ਉਨੱਤੀ ਦਾ ਹੋਣ ਵਾਲਾ ਸੀ, ਥੋੜ੍ਹੇ ਹੀ ਦਿਨਾਂ ਵਿੱਚ ਇੱਕੀ ਬਾਈ ਦੀ ਸਾਲ 'ਚ ਉਹਨੇ ਡਿਗਰੀ ਕੀਤੀ ਅਤੇ ਪੰਜ ਛੇ ਸਾਲਾਂ 'ਚ ਉਹਨੇ ਐਡਾ ਵੱਡਾ ਮਕਾਮ ਬਣਾਇਆ। ਇੰਜੀਨੀਅਰਿੰਗ ਤੋਂ ਬਾਅਦ ਉਹ ਕੈਨੇਡਾ ਗਿਆ, ਫਿਰ ਉਸਨੇ ਗਾਇਕੀ 'ਚ ਆਪਦਾ ਹੁਨਰ ਅਜਮਾਇਆ। ਹਾਲਾਂਕਿ ਉਹ ਗਾਉਂਦਾ ਕਾਲਜ ਵੀ ਹੁੰਦਾ ਸੀ, ਪਰ ਕੋਈ ਜ਼ਿਆਦਾ ਰੈਕੋਗਨੀਸ਼ਨ ਨਹੀਂ ਮਿਲੀ ਸੀ। ਪਰ ਜਦੋਂ ਉਹ ਕੈਨੇਡਾ ਗਿਆ ਅਤੇ ਕੁਛ ਰੈਪ ਟਾਈਪ ਦੇ ਉਹਨੇ ਗਾਣੇ ਗਾਏ ਅਤੇ ਬੜੀ ਤੇਜ਼ੀ ਨਾਲ ਉਹਦੀ ਜੋ ਪੋਪੂਲਰਿਟੀ ਦਾ ਗ੍ਰਾਫ ਵੱਧਦਾ ਗਿਆ ਔਰ ਉਹ ਇੰਡੀਆ ਆ ਗਿਆ, ਦੁਬਾਰਾ ਆਪਦੇ ਪਿੰਡ ਰਹਿਣਾ ਸ਼ੁਰੂ ਕਰਤਾ ਔਰ ਅੱਜ ਉਹ ਗਾਇਕੀ ਦੇ ਸਿਖਰ 'ਤੇ ਸੀ। ਇੱਕ ਜਮਾਤ ਜੋ ਯੰਗ ਕਰਾਊਡ ਦੀ ਹੈ, ਉਹ ਉਹਨੂੰ ਆਪਦਾ ਰੱਬ ਦੀ ਤਰ੍ਹਾਂ ਮਰਦੀ ਮੰਨਦੀ ਸੀ। ਹਾਲਾਂਕਿ ਪਿੱਛੇ ਜੇ ਉਹਨੇ ਕਾਂਗਰਸ ਪਾਰਟੀ ਜੁਆਇਨ ਕਰਕੇ ਨਾਜਰ ਸਿੰਘ ਮਾਨਸ਼ਾਹੀਆ ਦਾ ਪੱਤਾ ਕੱਟ ਕੇ ਇਲੈਕਸ਼ਨ ਵੀ ਲੜੀ, ਪਰ ਕਿਉਂਕਿ ਵੇਵ ਇਸ ਵਾਰ ਆਮ ਆਦਮੀ ਪਾਰਟੀ ਦੇ ਹੱਕ 'ਚ ਸੀ ਅਤੇ ਉਹ ਇਲੈਕਸ਼ਨ ਨਹੀਂ ਜਿੱਤ ਪਾਏ। ਪਰ ਉਹਨਾਂ ਦੇ ਸਿਆਸੀ ਵਿਰੋਧੀ ਹੋ ਸਕਦੇ ਨੇ, ਰਾਜਨੀਤਿਕ ਵਿਰੋਧੀ ਹੋ ਸਕਦੇ ਨੇ ਅਤੇ ਦੂਜੇ ਕੋਈ ਹੋਰ ਵੀ ਵਿਰੋਧੀ ਹੋ ਸਕਦੇ ਨੇ, ਗਾਉਣ ਵਾਲੇ ਵੀ ਵਿਰੋਧੀ ਹੋ ਸਕਦੇ ਨੇ, ਪਰ ਕਤਲ ਕਰਨਾ ਕੋਈ ਬਦਲਾ ਨਹੀਂ ਹੈ। ਜਿਸ ਤਰ੍ਹਾਂ ਦੀਆਂ ਥਿਉਰੀਆਂ ਆ ਰਹੀਆਂ ਨੇ ਕਿ ਇੱਕ ਗੈਂਗਸਟਰ ਨੇ, ਗਰੁੱਪ ਨੇ ਇਹਦਾ ਕਤਲ ਕੀਤਾ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਵਿੱਚ ਕੋਈ ਜ਼ਿਆਦਾ ਸੱਚਾਈ ਹੈ। ਕੌਂਸਪੀਰੈਂਸੀ ਜੋ ਹੈ ਇਸ ਦੇ ਪਿੱਛੇ ਇਸ ਤੋਂ ਵੀ ਜ਼ਿਆਦਾ ਕਿਤੇ ਡੂੰਘੀ ਹੈ।
ਜੇ ਆਪਾਂ ਝਾਤ ਮਾਰੀਏ, ਜਦੋਂ ਦੀ ਹੀ ਨਵੀਂ ਸਰਕਾਰ ਬਣੀ ਹੈ, ਮਾਹੌਲ ਖਰਾਬ ਕਰਨ ਦੀਆਂ ਦੋ ਤਿੰਨ ਕੋਸ਼ਿਸ਼ਾਂ ਹੋ ਚੁੱਕੀਆਂ ਨੇ, ਪਰ ਹਜੇ ਤੱਕ ਉਹ ਫੇਲ ਹੋਈਆਂ ਨੇ। ਹੁਣ ਇੱਕ ਡਿਫਰੈਂਟ ਟਾਰਗੇਟ ਚੁਣਿਆ ਗਿਆ ਹੈ ਯੰਗ ਕਰਾਊਡ ਦਾ, ਜੋ ਯੰਗ ਦਿਲਾਂ ਦੀ ਧੜਕਣ ਸੀ, ਤਾਂ ਕਿ ਯੰਗ ਬਲੱਡ ਨੂੰ ਭੜਕਾਇਆ ਜਾ ਸਕੇ ਔਰ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਜੇ ਹਾਲਾਤ ਨੇ ਖਰਾਬ ਕੀਤੇ ਜਾਵੇ। ਪੋਲੀਟੀਕਲ ਬਿਆਨਬਾਜ਼ੀ ਬਹੁਤ ਹੋ ਰਹੀ ਹੈ, ਆਪਾਂ ਉਸ ਦਾ ਵੀ ਵਿਸ਼ਲੇਸ਼ਣ ਕਰਾਂਗੇ। ਸਭ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਜੋ ਗਾਉਂਦਾ ਸੀ, ਮੈਂ ਬੇਸ਼ੱਕ ਉਹਦੇ ਗਾਣਿਆਂ ਦੇ ਕੁਛ ਗਾਣਿਆਂ ਦੇ ਨਾਲ ਸਹਿਮਤ ਨਾ ਹੋਵਾਂ, ਪਰ ਮੈਂ ਇਸ ਗੱਲ 'ਤੇ ਪੂਰੀ ਤਰ੍ਹਾਂ ਨਿਖੇਧੀ ਕਰਦਾ ਕਿ ਇਸ ਤਰ੍ਹਾਂ ਕਿਸੇ ਨੌਜਵਾਨ ਦੀ ਜਾਨ ਜਾਣੀ ਬੇਹੱਦ ਹੀ ਦੁੱਖ ਦੀ ਗੱਲ ਹੈ ਅਤੇ ਸਾਡੇ ਪੰਜਾਬ 'ਚ ਇਹ ਨਹੀਂ ਹੋਣੇ ਚਾਹੀਦਾ। ਅੱਗੇ ਵੀ ਜੋ ਦੋ ਕਲਾਕਾਰ ਵਰਿੰਦਰ ਔਰ ਚਮਕੀਲਾ ਨੂੰ ਇਸ ਤਰ੍ਹਾਂ ਮਾਰਿਆ ਗਿਆ ਸੀ, ਅਤੇ ਇਸ ਤਰ੍ਹਾਂ ਕਲਾਕਾਰ ਕਲਾਕਾਰ ਹੈ ਅਤੇ ਕੁਛ ਟਾਈਮ ਉਹਨੇ ਚੜ੍ਹਾਈ ਹੁੰਦੀ ਹੈ, ਦੂਸਰੇ ਦੀ ਚੜ੍ਹਾਈ ਹੋ ਜਾਂਦੀ ਹੈ। ਜੇ ਉਸ ਨੂੰ ਥੱਲੇ ਲਾਹੁਣਾ, ਤੁਸੀਂ ਆਪਦੀ ਕਲਾ ਨਾਲ ਲਾਹੋ, ਗੋਲੀ ਨਾਲ ਥੱਲੇ ਲਾਹੁਣ ਦਾ ਕੋਈ ਮਕਸਦ ਨਹੀਂ ਹੁੰਦਾ। ਹਰ ਕਲਾਕਾਰ ਦਾ ਇੱਕ ਦਿਨ ਹੁੰਦਾ। ਸਭ ਤੋਂ ਪਹਿਲਾਂ ਜਿਹੜੀ ਗੱਲ ਕਰਾਂਗੇ ਸਿਕਿਉਰਿਟੀ ਦੀ। ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਸਿਕਿਉਰਿਟੀ ਵਿਡਰਾਅ ਕੀਤੀ ਕੁਝ ਬੰਦਿਆਂ ਦੀ, ਹਾਲਾਂਕਿ ਉਹਨਾਂ ਨੇ ਕਈ ਰੀਜ਼ਨ ਦੱਸੇ। ਹੁਣ ਡੀ ਜੀ ਪੀ ਦਾ ਵੀ ਬਿਆਨ ਆਇਆ ਕਿ ਘੱਲੂਘਾਰੇ ਕਰਕੇ ਸਿਕਿਉਰਿਟੀ ਰਿਡਿਊਸ ਕੀਤੀ ਗਈ ਸੀ। ਜੇ ਮੰਨ ਲਓ ਸਿੱਧੂ ਮੂਸੇਵਾਲੇ ਕੋਲੇ ਸਿਕਿਉਰਿਟੀ ਵੀ ਹੁੰਦੀ ਔਰ ਇਹ ਹਾਦਸਾ ਹੋ ਜਾਂਦਾ, ਤਾਂ ਆਪਾਂ ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ? ਕੀ ਸਿਕਿਉਰਿਟੀ ਨਾਲ ਹੁੰਦੇ ਹੋਏ ਰਾਜੀਵ ਗਾਂਧੀ, ਇੰਦਰਾ ਗਾਂਧੀ ਜਾਂ ਬੇਅੰਤ ਸਿੰਘ ਨਾਲ ਹਾਦਸੇ ਨਹੀਂ ਹੋਏ? ਇਹ ਹਾਦਸਾ ਜੋ ਹੋਇਆ ਹੈ, ਘਟਨਾ ਇੰਨੀ ਪਲੈਨਿੰਗ ਨਾਲ ਕੀਤੀ ਗਈ ਹੈ, ਇੱਕ ਇੱਕ ਮਿੰਟ ਦੀ ਉਹਨਾਂ ਨੂੰ ਖਬਰ ਸੀ, ਗੱਡੀ ਕਦੋਂ ਚੱਲੀ, ਕੌਣ ਚਲਾ ਰਿਹਾ, ਕਿੱਥੇ ਪਹੁੰਚੀ ਹੈ। ਇਸ ਦਾ ਮਤਲਬ ਕੋਈ ਨਾਲ ਦਾ ਬੰਦਾ ਬਿਲਕੁਲ ਰਲਿਆ ਹੋਇਆ, ਸਟੀਕ ਜਾਣਕਾਰੀ ਦੇ ਰਿਹਾ ਸੀ ਕਿ ਉਹ ਆਪ ਗੱਡੀ ਚਲਾ ਰਿਹਾ, ਬੁਲਟ ਪ੍ਰੂਫ ਗੱਡੀ ਨਹੀਂ। ਸਿਕਿਉਰਿਟੀ ਇੱਥੇ ਕੋਈ ਵੱਡਾ ਇਸ਼ੂ ਨਹੀਂ ਹੈ, ਜਦ ਕਿ ਉਹਨੂੰ ਉਛਾਲਿਆ ਜਾ ਰਿਹਾ, ਕਿਉਂਕਿ ਇੱਕ ਪੋਲੀਟੀਕਲ ਏਜੰਡਾ ਬਣ ਚੁੱਕਿਆ ਵੀ ਆਪਾਂ ਸਰਕਾਰ ਦਾ ਵਿਰੋਧ ਕਰਨਾ, ਸਿਕਿਉਰਿਟੀ ਵਿਡਰਾ ਕਰ। ਸਰਕਾਰ ਦੀ ਇਹ ਗਲਤੀ ਜ਼ਰੂਰ ਮੈਂ ਮੰਨਦਾ ਕਿ ਜਦੋਂ ਵੀ ਕਿਸੇ ਦੀ ਸਿਕਿਉਰਿਟੀ 'ਚ ਵਧਾਇਆ ਘਟਾਇਆ ਜਾਂਦਾ, ਉਸ ਨੂੰ ਪਬਲਿਕ ਕਰਨਾ ਗੈਰ ਜ਼ਰੂਰੀ ਹੁੰਦਾ। ਇਹ ਚੀਜ਼ਾਂ ਕੌਨਫੀਡੈਂਸ਼ੀਅਲ ਹੁੰਦੀਆਂ ਨੇ। ਜੇ ਸਿਕਿਉਰਿਟੀ ਘਟਾਈ ਹੈ ਤਾਂ ਇਸ ਨੂੰ ਨਿਊਜ਼ ਪੇਪਰਾਂ, ਫੇਸਬੁੱਕਾਂ 'ਤੇ, WhatsApp 'ਤੇ ਜੋ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੀ ਸ਼ੇਅਰ ਕੀਤਾ ਗਿਆ, ਉਹ ਇੱਕ ਗਲਤ ਗੱਲ ਸੀ। ਉਸ ਦੇ ਨਾਲ ਸ਼ਾਇਦ ਕਿਸੇ ਦੀ ਅੱਗੇ ਵੀ ਜਾਨ ਜਾ ਸਕਦੀ ਹੈ। ਸਿਕਿਉਰਿਟੀ ਸਰਕਾਰ ਨੂੰ ਦੇਣੀ ਪੈਂਦੀ ਹੈ ਅਤੇ ਚਾਹੀਦੀ ਵੀ ਹੈ, ਜਿਸ ਬੰਦਿਆਂ ਨੇ ਕੋਈ ਸਮਾਜ ਲਈ ਕੁਛ ਕੀਤਾ ਜਾਂ ਜਿਨ੍ਹਾਂ ਨੂੰ ਕੋਈ ਖਤਰਾ ਹੈ ਜਾਂ ਉਹ ਕਰ ਰਹੇ ਨੇ। ਅਮੀਰ ਬੰਦਿਆਂ ਨੂੰ ਸਿਕਿਉਰਿਟੀ ਸਾਡੇ ਟੈਕਸ ਪੇਅਰ ਵੱਲੋਂ ਨਹੀਂ ਦਿੱਤੀ ਜਾਣੀ ਚਾਹੀਦੀ। ਮੈਂ ਇਸ ਗੱਲ 'ਤੇ ਸਹਿਮਤ ਹਾਂ, ਕਿਉਂਕਿ ਅਮੀਰ ਬੰਦਾ ਈਜ਼ੀਲੀ ਦੋ ਤਿੰਨ ਗਨਮੈਨ ਰੱਖ ਸਕਦਾ ਹੈ। ਇੱਥੇ ਵੀ ਸਿੱਧੂ ਮੂਸੇ ਵਾਲੇ ਕੋਲੇ ਆਪਦੀ ਬੁਲਟ ਪ੍ਰੂਫ ਕਾਰ ਸੀ, ਜੋ ਉਸ ਦਿਨ ਲੈ ਕੇ ਨਹੀਂ ਗਏ, ਜੋ ਬੁਲਟ ਪ੍ਰੂਫ ਕਾਰ ਰੱਖ ਸਕਦੇ। ਹਾਲਾਂਕਿ ਦੋ ਗਨਮੈਨ ਵੀ ਸੀ ਜਿਨ੍ਹਾਂ ਨੂੰ ਉਹ ਕਾਰ ਛੱਡ ਗਏ ਨੇ। ਤੇ ਸਿਕਿਉਰਿਟੀ ਦਾ ਲੈਪਸ ਜੋ ਹੈ ਸਰਕਾਰ ਵੱਲੋਂ ਘੱਟ ਤੇ ਇੰਡੀਵਿਜੂਅਲ ਵੱਲੋਂ ਵੀ ਓਨਾ ਕੁ ਲੱਗਦਾ ਹੈ, ਕਿਉਂਕਿ ਸ਼ਾਇਦ ਉਸ ਨੂੰ ਸਿੱਧੂ ਮੂਸੇਵਾਲੇ ਨੂੰ ਆਪ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਕਿ ਉਸ ਨੂੰ ਐਡੀ ਵੱਡੀ ਥ੍ਰੈਟ ਹੋ ਸਕਦੀ ਹੈ। ਰਾਜੀਵ ਗਾਂਧੀ ਨੂੰ ਵੀ ਇਹੀ ਸੀ ਵੀ ਉਹ ਵੀ ਸਿਕਿਉਰਿਟੀ ਛੱਡ ਕੇ ਲੋਕਾਂ 'ਚ ਮਿਲੇ ਔਰ ਇਹ ਹਾਦਸਾ ਹੋ ਗਿਆ। ਤੇ ਅਕਸਰ ਜੋ ਨੋਨ ਪਰਸਨੈਲਿਟੀਆਂ ਹੁੰਦੀਆਂ ਨੇ, ਉਹ ਸਿਕਿਉਰਿਟੀ ਦਾ ਘੇਰਾ ਤੋੜ ਕੇ ਲੋਕਾਂ ਨੂੰ ਮਿਲਦੀਆਂ ਨੇ ਤੇ ਅਜਿਹੇ ਹਾਦਸੇ ਹੋ ਜਾਂਦੇ ਨੇ। ਤੇ ਸਿਕਿਉਰਿਟੀ ਇੱਥੇ ਕੋਈ ਵੱਡਾ ਮਸਲਾ ਨਹੀਂ ਹੈ, ਸਿਕਿਉਰਿਟੀ ਹੁੰਦੀ ਜਾਂ ਨਾ ਹੁੰਦੀ, ਪਰ ਸਿਕਿਉਰਿਟੀ ਨੂੰ ਇੱਕ ਮੁੱਦਾ ਜ਼ਰੂਰ ਬਣਾਇਆ ਗਿਆ ਹੈ ਤਾਂ ਕਿ ਇਹ ਸਾਰਾ ਇਸ਼ੂ ਪ੍ਰੈਜ਼ੈਂਟ ਗੌਰਮੈਂਟ ਦੇ ਖਿਲਾਫ ਕਨਵਰਟ ਕੀਤਾ ਜਾਵੇ, ਤਾਂ ਕਿ ਇੱਕ ਮਾਹੌਲ ਬਣਾਇਆ ਜਾਵੇ ਪ੍ਰੈਜ਼ੈਂਟ ਗੌਰਮੈਂਟ ਫੇਲ ਹੈ। ਹਾਲਾਂਕਿ ਹਜੇ ਕੁਝ ਹੀ ਮਹੀਨੇ ਹੋਏ ਨੇ ਉਹਨਾਂ ਨੂੰ, ਉਹਨਾਂ ਨੂੰ ਹਜੇ ਟਾਈਮ ਦੇਣਾ ਬਣਦਾ। ਕੁਝ ਪਾਰਟੀਆਂ ਤਾਂ ਪ੍ਰੈਜ਼ੀਡੈਂਟ ਕੋਲੇ ਵੀ ਚਲੀਆਂ ਗਈਆਂ, ਗਵਰਨਰ ਕੋਲੇ ਚਲੀਆਂ ਗਈਆਂ ਵੀ ਇਹ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ। ਕੀ ਉਹਨਾਂ ਨੇ ਕਦੇ ਪਹਿਲਾਂ ਵੀ ਇਹ ਮੰਗ ਕੀਤੀ ਸੀ ਜਦੋਂ ਯਾਨੀ ਵਰਿੰਦਰ ਦਾ ਜਾਂ ਚਮਕੀਲੇ ਦਾ ਮਰਡਰ ਹੋਇਆ, ਕੀ ਇਹ ਪਾਰਟੀਆਂ ਗਵਰਨਰ ਕੋਲੇ ਗਈਆਂ ਸੀ ਕਿ ਗਵਰਨਰ ਰਾਜ ਲਾ ਦਿਓ, ਬੜੇ ਹਾਲਾਤ ਖਰਾਬ ਨੇ, ਜਾਂ ਬੱਸਾਂ ਚੋਂ ਕੱਢ ਕੱਢ ਬੰਦੇ ਮਾਰੇ ਸੀ, ਤੇ ਉਦੋਂ ਵੀ ਇਹ ਪਾਰਟੀਆਂ ਗਈਆਂ ਸੀ? ਨਹੀਂ, ਇੱਕ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ ਹੈ ਜੋ ਗਲਤ ਹੈ। ਸਹਿਯੋਗ ਦੇਣਾ ਚਾਹੀਦਾ ਇਨਵੈਸਟੀਗੇਸ਼ਨ 'ਚ। ਹਾਂ, ਗੈਂਗਸਟਰਾਂ ਦੀ ਗੱਲ ਕਰੀਏ, ਗੈਂਗਸਟਰ ਅੱਜ ਉਹ ਗੈਂਗਸਟਰਾਂ ਦਾ ਕਿਸੇ ਲਾਲੀ ਨਾਂ ਦੇ ਬੰਦੇ ਦਾ ਨਾਂ ਆ ਰਿਹਾ, ਮੈਂ ਸੁਣਿਆ ਨਹੀਂ ਕੌਣ ਹੈ, ਕਿੱਥੇ ਹੈ, ਸ਼ਾਇਦ ਕਹਿੰਦੇ ਕੈਨੇਡਾ ਰਹਿੰਦਾ, ਉਸਨੇ ਜ਼ਿੰਮੇਵਾਰੀ ਲਈ। ਇਹ ਸੱਚ ਵੀ ਹੋ ਸਕਦਾ ਤੇ ਨਹੀਂ ਵੀ ਹੋ ਸਕਦਾ, ਕਿਉਂਕਿ ਆਮ ਤੌਰ 'ਤੇ ਪਬਲਿਸਿਟੀ ਲਈ ਅਜਿਹੀਆਂ ਘਟਨਾਵਾਂ ਦੀ ਜ਼ਿੰਮੇਵਾਰੀ ਕਈ ਸੰਗਠਨ ਲੈ ਲੈਂਦੇ ਨੇ, ਪਰ ਪਿੱਛੇ ਕੌਣ ਹੈ, ਕੀ ਸਾਜ਼ਿਸ਼ ਹੈ, ਕਿਸ ਨੇ ਕਰਵਾਇਆ, ਇਸ ਦਾ ਪਰਦਾਫਾਸ਼ ਹੋਣਾ ਜ਼ਰੂਰੀ ਹੈ। ਤੇ ਜੇ ਆਪਾਂ ਗੈਂਗਸਟਰਾਂ ਦੀ ਗੱਲ ਕਰਦੇ ਹਾਂ, ਕਿਉਂ ਨਹੀਂ ਆਪਾਂ ਪੁੱਛਦੇ ਕਿ ਵੀ ਕਿਹਨਾਂ ਨੇ ਗੈਂਗਸਟਰਾਂ ਬਣਾਏ ਸੀ, ਕਿਹਨਾਂ ਨੇ ਪੈਦਾ ਕੀਤੇ, ਕਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ ਸੀ ਜਦੋਂ ਇਹ ਗੈਂਗਸਟਰ ਬਣੇ, ਤੇ ਇਹਨਾਂ ਨੂੰ ਰਾਜਨੀਤਿਕ ਸ਼ਰਨ ਕਿਹਨਾਂ ਨੇ ਦਵਾਈ, ਕਿਸ ਤਰ੍ਹਾਂ ਇਹ ਦੇਸ਼ ਛੱਡ ਕੇ ਚਲੇ ਗਏ, ਤੇ ਕਿਸ ਤਰ੍ਹਾਂ ਦੇਸ਼ ਛੱਡਣ ਤੋਂ ਬਾਅਦ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਤੇ ਉਸ ਟਾਈਮ ਕਿਹਨਾਂ ਦੀਆਂ ਸਰਕਾਰਾਂ ਸੀ ਜੋ ਅੱਜ ਗੈਂਗ ਵਾਰ ਨੂੰ ਇਸ ਦਾ ਨਾਮ ਦੇ ਰਹੇ ਨੇ, ਉਦੋਂ ਉਹ ਖੁਦ ਵੀ ਜ਼ਿੰਮੇਵਾਰ ਸੀ। ਲੱਖਾ ਸਿਧਾਣਾ ਜੋ ਵੀ ਉਹ ਵੀ ਇਲੈਕਸ਼ਨ ਲੜ ਰਹੇ ਸੀ, ਉਹਨਾਂ ਨੇ ਆਪਣੇ ਲੈਕਚਰਾਂ ਵਿੱਚ ਕਈ ਵਾਰੀ ਕਿਹਾ ਵੀ ਮੈਂ ਗੈਂਗਸਟਰ ਸੀ, ਪਰ ਮੈਂ ਗੈਂਗਸਟਰ ਕਿਉਂ ਬਣਿਆ, ਮੈਨੂੰ ਕਿਸ ਨੇ ਬਣਾਇਆ, ਮੇਰੇ ਪਿੱਛੇ ਕੌਣ ਸੀ, ਤੇ ਸਾਤੋਂ ਇਹ ਕੰਮ ਕਰਵਾ ਕੌਣ ਰਿਹਾ ਸੀ। ਉਸ ਉਸ ਦੀਆਂ ਗੱਲਾਂ ਸਾਡੀਆਂ ਅੱਖਾਂ ਖੋਲ੍ਹਣ ਵਾਲੀਆਂ ਨੇ ਕਿ ਗੈਂਗਸਟਰਾਂ ਨੂੰ ਕੌਣ ਤਿਆਰ ਕਰਦਾ ਹੈ, ਕੌਣ ਸ਼ਹਿ ਦਿੰਦਾ ਹੈ, ਔਰ ਗਾਉਣ ਵਾਲੇ ਦਾ ਗੈਂਗਸਟਰ ਨਾਲ ਕੀ ਕਨੈਕਸ਼ਨ ਬਣ ਜਾਂਦਾ ਹੈ। ਕਿਉਂ ਵੱਡੇ ਵੱਡੇ ਹਸਤੀਆਂ, ਗਾਉਣ ਵਾਲੇ, ਨੱਚਣ ਵਾਲੇ, ਹੋਰ ਜੋ ਕਲਾਕਾਰ ਹੁੰਦੇ ਨੇ, ਬਲੈਕਮੇਲ ਹੁੰਦੇ ਨੇ ਗੈਂਗਸਟਰਾਂ ਤੋਂ। ਇੱਥੇ ਗੈਂਗਸਟਰੀ ਦਾ ਐਂਗਲ ਘੱਟ ਲੱਗਦਾ ਹੈ ਤੇ ਕੋਈ ਬਹੁਤ ਬੜੀ ਸਾਜ਼ਿਸ਼ ਦੀ ਬੂ ਆਉਂਦੀ ਹੈ।
ਸਿੱਧੂ ਮੂਸੇਵਾਲਾ ਇੱਕ ਬਹੁਤ ਸਿੱਧਾ ਸਾਦਾ ਇਨਸਾਨ ਸੀ, ਜਿਸ ਨੇ ਛੋਟੀ ਉਮਰ ਵਿੱਚ ਬਹੁਤ ਤਰੱਕੀ ਕੀਤੀ ਤੇ ਬੜਾ ਅਫਸੋਸ ਹੈ ਕਿ ਇੱਕ ਫੌਜੀ ਦਾ ਪੁੱਤਰ ਸੀ ਤੇ ਸਾਡੇ ਕਾਲਜ ਦਾ ਇੱਕ ਹੋਣਹਾਰ ਵਿਦਿਆਰਥੀ ਵੀ ਸੀ ਤੇ ਐਡੀ ਛੇਤੀ ਤਰੱਕੀ ਕਰਨੀ ਕਈ ਦੀਆਂ ਅੱਖਾਂ ਵਿੱਚ ਰੜਕਦੀ ਹੁੰਦੀ ਹੈ ਤੇ ਸ਼ਾਇਦ ਉਹ ਰੜਕਦੀ ਰੜਕਦੀ ਬਹੁਤ ਦੂਰ ਤੱਕ ਪਹੁੰਚ ਗਈ। ਤੇ ਕੁਝ ਬੋਲ ਉਸਦੇ ਅਸੀਂ ਇਸ ਵੀਡੀਓ 'ਚ ਤੁਹਾਨੂੰ ਸੁਣਾ ਰਹੇ ਹਾਂ। ਸ਼ਾਇਦ ਉਸਨੂੰ ਆਪ ਹੀ ਸ਼ਾਇਦ ਇਸ ਗੱਲ ਦਾ ਅੰਦੇਸ਼ਾ ਸੀ ਕਿ ਉਮਰ ਸ਼ਾਇਦ ਉਸਦੀ ਲੰਬੀ ਨਹੀਂ। ਹਾਲਾਂਕਿ ਬੜੇ ਕਲਾਕਾਰ ਇਹ ਗਾਉਂਦੇ ਰਹਿੰਦੇ ਨੇ, ਪਰ ਜਦੋਂ ਕੋਈ ਹਾਦਸਾ ਹੋ ਜਾਂਦਾ ਹੈ ਤੇ ਇਹ ਗੱਲਾਂ ਫਿਰ ਹਿਸਟਰੀ ਬਣ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਉਹਨੇ ਲਾਸਟ 'ਤੇ ਕੀ ਬੋਲ ਕਹੇ ਸੀ। ਬਹੁਤ ਅਫਸੋਸਨਾਕ ਘਟਨਾ ਹੈ। ਸਾਨੂੰ ਰਾਜਨੀਤਿਕ ਮੁੱਦਾ ਬਣਾਉਣ ਦੀ ਥਾਵੇਂ ਸਾਨੂੰ ਇਸ ਦੀ ਜੜ੍ਹ ਵੱਲ ਜਾਣਾ ਚਾਹੀਦਾ ਤਾਂ ਕਿ ਪੰਜਾਬ ਵਿੱਚ ਦੁਬਾਰਾ ਮਾੜੇ ਦਿਨ ਨਾ ਆਉਣ ਔਰ ਇਹ ਗੈਂਗਵਾਰ ਦਾ ਖਾਤਮਾ ਹੋਵੇ, ਚਾਹੇ ਉਹ ਗੈਂਗਸਟਰ ਦੀ ਸਰਪ੍ਰਸਤੀ ਕਿਸੇ ਵੀ ਪਾਰਟੀ ਦੇ ਹੇਠ ਹੋਵੇ। ਹਾਲਾਂਕਿ ਮੌਜੂਦਾ ਸਰਕਾਰ ਨੇ ਮਾਫੀਆ ਨਾਲ ਸਿੰਗ ਅੜਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਕੋਈ ਮਾਫੀਆ ਦਾ ਐਂਗਲ ਵੀ ਹੋ ਸਕਦਾ, ਕਿਉਂਕਿ ਵੱਡੀਆਂ ਵੱਡੀਆਂ ਜ਼ਮੀਨਾਂ ਛਡਾਉਣੀਆਂ ਜਾਂ ਰਹਿ ਰੇਤ ਮਾਫੀਆ, ਬੱਸ ਮਾਫੀਆ ਤੋਂ ਛੁਟਕਾਰਾ ਪਾਉਣਾ ਕਿਸੇ ਵੀ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ। ਇਹ ਮਾਫੀਆ ਬਹੁਤ ਸਟਰੋਂਗ ਨੇ ਤੇ ਕੋਈ ਵੀ ਤਕੜਾ ਐਂਗਲ ਹੋ ਸਕਦਾ, ਇਸ ਦੀ ਜੜ੍ਹ ਤੱਕ ਜਾਣਾ ਚਾਹੀਦਾ ਤੇ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਨਿਰਪੱਖ ਹੋ ਕੇ ਇਸ ਦੀ ਜਾਂਚ ਕਰਾਊਗੀ ਤੇ ਦੋਸ਼ੀਆਂ ਨੂੰ ਸਜ਼ਾ ਜਲਦ ਤੋਂ ਜਲਦ ਦਿਵਾਊਗੀ, ਤਾਂ ਕਿ ਲੋਕਾਂ ਨੂੰ ਉਮੀਦ ਬੱਝੇ ਕਿ ਇਸ ਤਰ੍ਹਾਂ ਦੇ ਮਾਮਲੇ ਅੱਗੇ ਨਹੀਂ ਹੋਣਗੇ ਔਰ ਡਰ ਦਾ ਮਾਹੌਲ ਜੋ ਪੰਜਾਬ 'ਚ ਪੈਦਾ ਹੋ ਗਿਆ ਉਹ ਖਤਮ ਹੋਵੇਗਾ। ਧੰਨਵਾਦ ਜੀ।
ਨਾ ਸਾਡੇ 'ਚ ਪੈਸਾ ਬੋਲਦਾ, ਨਾ ਸਾਡੇ 'ਚ ਦਾਰੂ ਬੋਲਦੀ ਹੈ, ਨਾ ਸਾਡੇ 'ਚ ਫੁਕਰੀ ਬੋਲਦੀ ਹੈ, ਸਾਡੇ 'ਚ ਹੱਕ ਸੱਚ ਦਾ ਮੁੜਕਾ ਬੋਲਦਾ। ਆਪਣੇ ਵਾਲਾ ਬਾਪੂ ਵੀ ਆਇਆ ਹੋਇਆ, ਉਹਨੂੰ ਵੀ ਮਿਲਾਵਾਂਗੇ ਅੱਜ, ਠੀਕ ਹੈ ਨਾ? ਇੱਕ ਵਾਰੀ ਮੇਰੇ ਬਾਪੂ ਲਈ ਵੀ ਤਾੜੀ ਮਾਰ ਦਿਓ ਬਈ ਸਾਰਾ। ਐਨੀ ਸਿਹਤ ਨਹੀਂ ਠੀਕ ਹੁੰਦੀ, ਪਰ ਫਿਰ ਵੀ ਹਰੇਕ ਥਾਂ ਆਉਣਾ ਮੇਰੇ ਨਾਲ, ਕਿਉਂਕਿ ਸਾਰੀ ਦੁਨੀਆ ਘੁੰਮ ਫਿਰ ਕੇ ਦੇਖ ਲਈ, ਇਹੋ ਜਿਹਾ ਯਾਰ ਨਹੀਂ ਮਿਲਿਆ ਮੈਨੂੰ। ਜਦੋਂ ਸਾਰੇ ਆਸੇ-ਪਾਸੇ ਘੁੰਮ ਫਿਰ ਕੇ ਦੇਖ ਲੈਣਾ ਵੀ ਉਹ ਮੇਰਾ ਯਾਰ, ਉਹ ਮੇਰਾ ਯਾਰ, ਜਿੱਦਣ ਘਰੇ ਵੜੋਗੇ ਨਾ ਤੁਹਾਨੂੰ ਉਦਣ ਪਤਾ ਲੱਗੂ ਵੀ ਆਹ ਨੇ ਯਾਰ ਦੋਸਤ ਮੇਰੇ, ਜਿਨ੍ਹਾਂ ਨੇ ਰੋਟੀ ਖਵਾਈ, ਜਿਨ੍ਹਾਂ ਨੇ ਪਾਲ ਪੋਸ ਕੇ ਐਡੇ ਵੱਡੇ ਕੀਤਾ। ਯਾਰ ਦੋਸਤ ਮੇਰੇ ਵੀ ਹੈਗੇ ਨੇ, ਸਾਰਿਆਂ ਦੇ ਹੁੰਦੇ ਨੇ, ਪਰ ਮਾਪਿਆਂ ਤੋਂ ਵੱਡਾ ਦੋਸਤ ਕਦੇ ਨਹੀਂ ਕੋਈ ਮਿਲ ਸਕਦਾ, ਠੀਕ ਹੈ ਨਾ ਜੀ?